ਬਹੁਤ ਸਤਿਕਾਰਯੋਗ ਮੇਰੀ ਭੈਣੋ, ਭਰਾਓ ਅਤੇ ਬਜ਼ੁਰਗੋ, ਦਾਸ ਦਾ ਨਾਮ ਮਲਕੀਤ ਸਿੰਘ ਰਘਵੋਤਰਾ ਹੈ। ਮੈਂ ਇਸ ਨਗਰ ਭਾਵ ਫਗਵਾੜਾ ਦਾ ਸਾਬਕਾ ਪ੍ਰਧਾਨ ਹਾਂ ਅਤੇ ਬਲੱਡ ਬੈਂਕ ਜਿਸ ਸਥਾਨ 'ਤੇ ਅਸੀਂ ਖੜ੍ਹੇ ਹਾਂ, ਇਸ ਦੇ ਮੁੱਖ ਸੇਵਾਦਾਰ ਭਾਵ ਪ੍ਰਧਾਨ ਦੇ ਤੌਰ 'ਤੇ ਸੇਵਾ ਕਰਦਾ ਹਾਂ। ਪਰ ਬੇਸਿਕਲੀ ਮੈਂ ਸਮਾਜ ਸੇਵਕ ਹੀ ਹਾਂ। ਇੱਕ ਬੜਾ ਵੱਡਾ ਸਮਾਜਿਕ ਮੁੱਦਾ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਹਾਂ। ਆਪਣਾ ਨਾਲ ਫਗਵਾੜੇ ਦੇ ਪਿੰਡ ਹੈ ਦੁਸਾਂਝ ਕਲਾਂ। ਉਹ ਦੁਸਾਂਝ ਕਲਾਂ ਦੇ ਵਿੱਚ ਸਾਡੇ ਛੋਟਾ ਭਾਈ ਹੈ ਸੋਨੂੰ, ਉਸਦੀ ਬੇਟੀ ਜਿਹਦੀ ਉਮਰ 13 ਸਾਲ ਹੈ, ਲਵਦੀਪ ਕੌਰ ਉਸਦਾ ਨਾਂ ਹੈ। ਉਹ ਵਿਚਾਰੀ ਲਿਵਰ ਦੀ ਪੇਸ਼ੈਂਟ ਹੈ ਔਰ ਲਿਵਰ ਦੀ ਪੇਸ਼ੈਂਟ ਉਹ ਜਨਮ ਤੋਂ ਹੀ ਹੈ। 13 ਸਾਲ ਤੋਂ ਅਜਿਹੀ ਬਿਮਾਰੀ ਨਾਲ ਬੰਦਾ ਪੀੜਤ ਹੋਵੇ ਤੇ ਉਸ ਦਾ ਇਲਾਜ ਕਰਾਉਣਾ ਬਹੁਤ ਔਖਾ ਹੋਇਆ ਕਰਦਾ ਹੈ, ਕਿਉਂਕਿ ਲਿਵਰ ਦਾ ਇਲਾਜ ਵੀ ਬਹੁਤ ਮਹਿੰਗਾ ਹੈ। ਸੋ ਐਸੇ ਅਜਿਹੀ ਸਥਿਤੀ ਦੇ ਵਿੱਚ ਸਾਡਾ ਸਾਰੇ ਹੀ ਭੈਣਾਂ ਭਰਾਵਾਂ ਦਾ ਫਰਜ਼ ਬਣਦਾ ਹੈ ਕਿ ਇਹ ਬੇਟੀਆਂ ਇਕੱਲੇ ਮਾਂ-ਬਾਪ ਦੇ ਨਹੀਂ ਹੁੰਦੀਆਂ, ਸਾਡੇ ਸਾਰਿਆਂ ਦੀਆਂ ਹੁੰਦੀਆਂ। ਸੋ ਇਸ ਗੱਲ ਨੂੰ ਮੁੱਖ ਰੱਖਦਿਆਂ ਮੈਂ ਬੇਨਤੀ ਕਰਨਾ ਚਾਹੂੰਗਾ, ਕਿਰਪਾ ਕਰੋ ਇਸ ਬੇਟੀ ਦੇ ਜੀਵਨ ਬਚਾਉਣ ਦੇ ਲਈ, ਇਸ ਦੇ ਲੀਵਰ ਟ੍ਰਾਂਸਪਲਾਂਟ ਕਰਾਉਣ ਦੇ ਲਈ ਆਪਣੇ ਵੱਲੋਂ ਵੱਧ ਤੋਂ ਵੱਧ ਮਦਦ ਕਰੋ, ਤਾਂ ਜੋ ਤੁਹਾਡੇ ਦੁਆਰਾ ਦਿੱਤਾ ਗਿਆ ਇੱਕ ਇੱਕ ਪੈਸਾ ਉਹ ਜਿਹੜਾ ਇਸ ਦੇ ਇਲਾਜ ਕਰਾਉਣ ਦੇ ਲਈ ਸਾਰਥਕ ਹੋਵੇ ਅਤੇ ਇਹ ਬੇਟੀ ਵੱਡੀ ਹੋ ਕੇ ਇਸ ਸਮਾਜ ਦੀ ਵੱਧ ਤੋਂ ਵੱਧ ਸੇਵਾ ਕਰ ਸਕੇ। ਕਿਰਪਾ ਕਰਿਓ ਸਾਰੇ, ਮੇਰੀ ਬੇਨਤੀ ਅਪੀਲ ਮੰਨਿਓ ਜੀ। ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।